ਕੀ ਹਾਲ ਆ ਦੋਸਤੋ? ਸਵਾਗਤ ਹੈ ਜੀ Ronak dairy farm ਤੇ। ਦੋਸਤੋ, ਨਾਲੇ ਤਾਂ ਆਪਾਂ ਤੁਹਾਨੂੰ ਸਿਰਕੀ ਕਾਨੇ ਵਾਲਾ ਫਾਰਮ ਦਿਖਾਉਣੇ ਆਪਣਾ, ਕਿਵੇਂ ਛੱਤ ਪਈ ਆ, ਕੀ ਹਿਸਾਬ ਕਿਤਾਬ ਆ, ਤੇ ਨਾਲੇ ਆਪਣੇ ਕੋਲੇ ਅੱਜ ਆਏ ਆ ਬਾਈ ਜੀ ਦੋ ਮੋਹਰਾ ਨਸਲ ਦੀਆਂ ਬਹੁਤ ਘੈਂਟ ਕੱਟੀਆਂ ਵਿਕਾਊ। ਬਾਕੀ ਇਹ ਫਾਰਮ ਦੋਸਤੋ ਤੁਹਾਨੂੰ ਦਿਖਾਇਆ ਵਧੀਆ ਯਾਰ, ਛੱਤ ਤੇ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ। ਤੁਸੀਂ ਆਪਣੀ ਫੁੱਲ ਵੀਡੀਓ ਦੇਖ ਸਕਦੇ ਹੋ। ਦੁਬਾਰਾ ਵੀ ਪਾਵਾਂਗੇ ਜਮਾ ਅਪਡੇਟ ਕਰਕੇ ਕਿਵੇਂ ਹਨਾ ਛੱਤ ਪੈਣੀ ਆ। ਤੇ ਇਹ ਦੋ ਕੱਟੀਆਂ ਬਾਈ ਵਿਕਾਊ ਆਂਗਾ। ਜਿਹੜੀ ਤਾਂ ਹੈਗੀ ਆ ਆਹ ਇੱਕ ਨੰਬਰ ਵਾਲੀ, ਇਹ ਤਾਂ ਪੀਸੀ ਪੰਜ ਸੌ ਚੁਹੱਤਰ ਦੇ ਸੀਮਨ ਦੀ ਆ, ਬਹੁਤ ਚੰਗੀ ਤੇ ਚੰਗੇ ਮਾਂ ਦਾ ਮਿਲਕ ਰਿਕਾਰਡ ਹੈ ਇਹਦਾ। ਤੇ ਨੰਬਰ ਦੋ ਤੇ ਜਿਹੜੀ ਦੋਸਤੋ ਇਹ ਜਮਾ ਜੈਡ ਬਲੈਕ ਆ, ਥਣਾ ਥੁਣਾ ਦੀਆਂ ਤੁਹਾਨੂੰ ਦਿਖਾ ਦਿੰਦਾ, ਜਮਾ ਯਾਰ ਕੋਕੇ ਆ, ਠੀਕ ਆ। ਇਸੇ ਤਰ੍ਹਾਂ ਹੀ ਬਾਈ ਜੀ ਇਹ ਆ। ਕਿਸੇ ਵੀ ਭਰਾ ਨੂੰ ਪਸੰਦ ਆਉਂਦੀਆਂ ਤਾਂ ਆਪਾਂ ਨੂੰ ਫੋਨ ਕਰ ਲਿਓ, ਮੇਰਾ ਨੰਬਰ ਚੱਲੀ ਜਾਂਦਾ ਪਚੱਤਰ ਦੋ ਸੌ ਨੱਬੇ ਜ਼ੀਰੋ ਜ਼ੀਰੋ ਛੇ ਸੌ ਇਕੱਤੀ ਤੇ। ਬਾਕੀ ਦੋਸਤੋ ਫਾਰਮ ਦੇਖ ਲਓ ਤੁਸੀਂ, ਬਹੁਤ ਵਧੀਆ ਖੁੱਲੇ ਡੁੱਲੇ ਆਰਾਮ ਨਾਲ ਪਸ਼ੂ ਇਹ ਚ ਦਸ ਪਸ਼ੂ ਆਰਾਮ ਨਾਲ ਖੜ ਜਾਂਦੇ ਬਈ ਇਹ ਚ, ਖੁੱਲੇ ਡੁੱਲੇ ਜਮਾ ਆਰਾਮ ਨਾਲ।